ਪ੍ਰੇਮਿਓ, ਜੈ ਵਾਲਮੀਕੀ, ਜੈ ਭੀਮ। ਅ, ਨਵਜੋਤੀ ਕਲੋਨੀ ਦੇ ਵਿੱਚ ਜਾਤੀ ਸੂਚਕ ਸ਼ਬਦ ਬੋਲੇ ਗਏ ਆ। ਅੱਜ ਉਸੇ ਮਾਮਲੇ ਦੇ ਵਿੱਚ ਅਸੀਂ ਜਲੰਧਰ ਦੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਔਰ ਜਲੰਧਰ ਦੇ ਡੀਸੀ ਸਾਹਿਬ ਨੂੰ ਮਿਲੇ ਆ ਤੇ ਅਸੀਂ ਡੀਸੀ ਸਾਹਿਬ ਤੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਇਹ ਬੇਨਤੀ ਕਰਕੇ ਆਏ ਆ ਵੀ ਅਸੀਂ ਸ਼ਹਿਰ ਦੇ ਵਿੱਚ ਮਾਹੌਲ ਸ਼ਾਂਤੀ ਵਾਲਾ ਬਣਾਉਣਾ ਰੱਖਣਾ ਚਾਹੁੰਦੇ ਆ। ਜਿਸ ਨੇ ਵੀ ਜਾਤੀ ਸੂਚਕ ਸ਼ਬਦ ਬੋਲੇ ਆ, ਉਹ 'ਤੇ ਤੁਰੰਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਗਰ ਤੁਰੰਤ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ ਤੇ ਮਜਬੂਰਨ ਫਿਰ ਸਾਨੂੰ ਜਲੰਧਰ ਕਾਲ ਦੀ ਬੰਦ ਦੀ ਆਵਾਜ਼ ਦਿੱਤੀ ਜਾਏਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ। ਮੇਰਾ ਨਾਮ ਜਗਦੀਪ ਕੌਰ ਹੈ। ਮੈਂ ਨਵਜੋਤੀ ਕਲੋਨੀ ਦੇ ਗੁਰਦੁਆਰੇ ਜਿਹੜਾ ਇੰਸੀਡੈਂਟ ਹੋਇਆ ਸੀ, ਮੈਂ ਮੋਨਕਾ ਦੀਦੀ ਦੇ ਹੱਕ ਵਿੱਚ ਗੁਰਦੁਆਰਾ ਸਾਹਿਬ ਜਾ ਕੇ ਪਰਮਜੀਤ ਕੌਰ ਦੀ- ਦੀਦੀ ਨੂੰ ਰਿਕੁਐਸਟ ਕੀਤੀ ਕਿ ਦੀਦੀ, ਜੋ ਵੀ ਹੋਇਆ ਤੁਸੀਂ ਗਲਤ ਕਰ ਰਹੇ ਹੋ। ਦੀਦੀ ਨੇ ਮੇਰੀ ਗੱਲ ਨਾ ਮੰਨਦੇ ਹੋਏ ਮੈਨੂੰ ਵੀ ਜਾਤੀ ਸੂਚਕ ਸ਼ਬਦ ਬੋਲੇ ਆ, ਉਲਟਾ ਮੈਨੂੰ ਵੀ ਧਮਕੀਆਂ ਦੇ ਰਹੇ ਆ ਕਿ ਤੂੰ ਇਹ- ਇਹਨਾਂ ਨੂੰ ਗਲ ਨਾਲ ਕਿਉਂ ਲਾਉਂਦੀ ਆ, ਦੂਸਰੀ ਜਾਤ ਦੀਆਂ ਜਨਾਨੀਆਂ ਨੂੰ ਤੂੰ ਗਲ ਨਾਲ ਕਿਉਂ ਲਾਉਂਦੀ ਆ, ਤੂੰ ਆਪਣੇ ਕੰਮ ਨਾਲ ਮਤਲਬ ਰੱਖ, ਨਹੀਂ ਤੈਨੂੰ ਵੀ ਨੁਕਸਾਨ, ਫਿਜ਼ੀਕਲੀ ਨੁਕਸਾਨ ਪਹੁੰਚਾਇਆ ਜਾਊਗਾ ਜਾਂ ਮੈਂਟਲੀ। ਮੇਰੇ ਬਾਰੇ ਧਮਕੀਆਂ ਦਿੱਤੀਆਂ ਜਾ ਰਹੀਆਂ। ਕੱਲ੍ਹ ਨੂੰ ਮੇਰੇ ਨਾਲ ਕੋਈ ਵੀ ਨੁਕਸਾਨ ਹੁੰਦਾ, ਮੈਂ ਆਪਣੇ ਬੇਟੇ ਨਾਲ ਰਹਿ ਰਹੀ ਹਾਂ, ਕੱਲ੍ਹ ਨੂੰ ਮੇਰੇ ਨਾਲ ਕੋਈ ਵੀ ਨੁਕਸਾਨ ਹੁੰਦਾ ਤੇ ਮਿਸਿਜ ਹਰਬੀਰ ਕੌਰ, ਮਿਸਿਜ ਪਰਮਜੀਤ ਕੌਰ ਤੇ ਮਿਸਿਜ ਰਾਣੀ, ਇਹ ਤਿੰਨੋਂ ਜਣੀਆਂ ਜ਼ਿੰਮੇਵਾਰ ਹੋਣਗੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਬੀਰ ਸਿੰਘ ਚੀਮਾ, ਚੇਅਰਮੈਨ ਦਸ਼ਮੇਸ਼ ਤਰਨਾ ਦਲ, ਗਿਆਰਾਂ ਨਿਹੰਗ ਸਿੰਘ ਜਥੇਬੰਦੀਆਂ, ਭਾਰਤ ਦਾ ਸੇਵਾਦਾਰ। ਅੱਜ ਸਾਡੇ ਕੋਲ ਜਿਹੜਾ ਮਸਲਾ ਆਇਆ ਇਸ ਅ, ਗੁਰੂ ਸਾਹਿਬ ਗੁਰੂ ਤੇਗ ਬਹਾਦਰ ਮਹਾਰਾਜ ਦੀ ਗੁਰਦੁਆਰਾ ਸਾਹਿਬ ਦਾ, ਨਵ ਕਲੋਨੀ, ਨਵਜੋਤ ਕਲੋਨੀ ਦਾ, ਤੇ ਇਸ ਸੰਬੰਧ ਦੇ ਵਿੱਚ ਅਸੀਂ ਅੱਜ ਸੀਪੀ ਸਾਹਿਬ ਨੂੰ ਮਿਲੇ ਆ ਤੇ ਡੀ ਸਾਹਿਬ ਨੂੰ ਮਿਲੇ ਆ, ਤੇ ਉੱਥੇ ਦੇ ਜਿਹੜਾ ਐਡਮਿਨਿਸਟ੍ਰੇਸ਼ਨ ਆ, ਉਹਦੀ ਕਿਤੇ ਨਾ ਕਿਤੇ ਅਣਗਹਿਲੀ ਵੀ ਪਾਈ ਜਾ ਰਹੀ ਆ, ਕਿਸੇ ਨਾ ਕਿਸੇ ਸਿਫਾਰਿਸ਼ ਦੇ ਕਰਕੇ ਲੱਗਦਾ। ਮੈਂ ਇਹ ਦੱਸਣਾ ਚਾਹੁੰਦਾ ਵੀ ਅ- ਇਹ ਮਸਲਾ ਨਿਹੰਗ ਸਿੰਘ ਜਥੇਬੰਦੀਆਂ ਕੋਲ ਪਹੁੰਚ ਚੁੱਕਾ ਆ। ਅਗਰ ਕੋਈ ਕਾਨਾਸਾਨੀ ਹੋਈ, ਮਰਜ਼ਾਦਾ ਦੇ ਉਲਟ ਗੱਲ ਹੋਈ, ਤੇ ਉਹਦਾ ਜਿਹੜਾ ਨੁਕਸਾਨ, ਨਫੇ ਨੁਕਸਾਨ ਦੇ ਜ਼ਿੰਮੇਵਾਰ ਜਿਹੜੇ ਆ, ਉਹ ਇੱਥੋਂ ਦੇ ਪ੍ਰਸ਼ਾਸਨ ਹੋਏਗਾ। ਇਹ ਸੀਪੀ ਸਾਹਿਬ ਦੇ ਧਿਆਨ ਦੇ ਵਿੱਚ ਦੇ ਦਿੱਤੀ ਹੈ ਜਲੰਧਰ ਤੇ ਡੀਸੀ ਸਾਹਿਬ, ਕਮਿਸ਼ਨਰ ਸਾਹਿਬ ਦੇ ਧਿਆਨ 'ਚ ਦੇ ਦਿੱਤੀ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਮੋਨਿਕਾ ਸਚਦੇਵਾ, ਜੋ ਰੋਜ਼ ਗੁਰੂ ਨਵ ਨਵਜੋਤੀ ਗੁਰਦੁਆਰੇ ਰੋਜ਼ ਆ ਕੇ ਸੇਵਾ ਕਰਦੀ ਹਾਂ। ਰੋਜ਼ ਅਸੀਂ, ਮੇਰਾ ਰੂਟੀਨ ਹੈ ਗੁਰਦੁਆਰੇ ਜਾਣਾ, ਪਰ ਉੱਥੇ ਕੁਝ ਦਿਨਾਂ ਤੋਂ ਕਮੇਟੀ ਕਮੇਟੀ ਜਿਹੜੀ ਉੱਥੇ ਬਣੀ ਹੋਈ ਹੈ, ਉਹ ਸਾਡੇ ਪਾਠੀ ਸਿੰਘ ਜੀ ਜੋ ਉੱਥੇ ਰੋਜ਼ ਗੁਰਦੁਆਰੇ ਪਾਠ ਕਰਦੇ ਨੇ, ਉਹਨਾਂ ਦੇ ਨਾਲ ਕੋਈ ਬਦਤਮੀਜ਼ੀ ਕਰਦੇ ਪਏ ਸੀ। ਅਸੀਂ ਉਹਨਾਂ ਦੇ ਖਿਲਾਫ ਆਵਾਜ਼ ਉਠਾਈ। ਮੈਂ ਉਹਨਾਂ ਨੂੰ ਕਿਹਾ, ਉਹਨਾਂ ਨੂੰ ਜ਼ਬਰਦਸਤੀ ਉੱਥੋਂ ਦੀ ਕੱਢੀ ਜਾ ਰਹੇ ਨੇ ਬਿਨਾਂ ਕਿਸੇ ਰੀਜ਼ਨ ਤੇ ਬਿਨਾਂ ਕਿਸੇ ਗਲਤੀ ਤੋਂ।
ਲੇਕਿਨ ਅਸੀਂ ਮੈਂ ਮੈਂ ਅਤੇ ਮੇਰੀ ਸੰਗਤ ਜਿਹੜੇ ਨਾਲ ਮੇਰੇ ਨਾਲ ਸਾਡੀ ਸੰਗਤ ਰੋਜ਼ ਆਉਂਦੀ ਹੈ ਔਰ ਜੁੜੀ ਹੋਈ ਹੈ, ਉਹਨਾਂ ਨੇ ਸਭ ਨੇ ਰਿਕੁਐਸਟ ਕੀਤੀ ਕਿ ਪਾਠੀ ਸਿੰਘ ਜੀ ਨੂੰ ਨਾ ਕੱਢੋ, ਉਹਨਾਂ ਦੇ ਛੋਟੇ ਬੱਚੇ ਹੈਗੇ ਨੇ, ਬੱਚੇ ਇੱਥੇ ਪੜ੍ਹਦੇ ਪਏ ਨੇ, ਉਹਨਾਂ ਨੂੰ ਨਾ ਕੱਢੋ ਤਾਂ ਉਹਨਾਂ ਨੂੰ ਛੇ ਮਹੀਨੇ ਦਾ ਟਾਈਮ ਦਿਓ। ਪਰ ਜਿਹੜੀ ਕਮੇਟੀ ਪ੍ਰਸ਼ਾਸਨ ਦੇ ਚਾਰ ਪੰਜ ਜਣੇ ਹੈਗੇ ਜੋ ਉੱਥੋਂ ਦਾ ਮਾਹੌਲ ਖਰਾਬ ਕਰਦੇ ਪਏ ਨੇ। ਨਾ ਤਾਂ ਉਹਨਾਂ ਨੇ ਸੰਗਤ ਦੀ ਸੁਣੀ, ਨਾ ਮੇਰੀ ਸੁਣੀ, ਨਾ ਸੰਗਤ ਦੀ ਸੁਣੀ। ਬਸ ਉਹਨਾਂ ਨੇ ਇੱਕੋ ਜਿੱਦ ਫੜੀ ਹੋਈ ਕਿ ਅਸੀਂ ਪਾਠੀ ਜੀ ਨੂੰ ਕੱਢਣਾ ਵੇ, ਆਪਣੇ ਬੱਚੇ ਜਿੱਥੇ ਮਰਜ਼ੀ ਲੈ ਕੇ ਜਾਵੇ, ਜਿੱਥੇ ਮਰਜ਼ੀ ਜਾਵੇ। ਉਹਨਾਂ ਦੇ ਬੱਚਾ ਇੱਕ ਖਾਲਸਾ ਅਕੈਡਮੀ 'ਚ ਪੜ੍ਹਦਾ ਵੇ, ਨਾਲ ਨਵਜੋਤੀ ਗੁਰਦੁਆਰੇ ਤੋਂ ਇੱਕ ਛੋਟੀ ਗੁੜੀਆ ਉਹਨਾਂ ਦੀ ਪੜ੍ਹਦੀ ਹੈਗੀ। ਇਹੀਓ ਐਸੀ ਗੱਲ ਤੋਂ ਉਹਨਾਂ ਨੇ ਕਾਫੀ ਗੁਰਦੁਆਰਾ ਸਾਹਿਬ ਸਾਡੇ ਨਾਲ ਕਲੇਸ਼ ਕੀਤਾ, ਸੰਗਤ ਦੇ ਨਾਲ ਕਲੇਸ਼ ਕੀਤਾ, ਧੱਕੇਬਾਜ਼ੀ ਕੀਤੀ। ਦੋ ਜਨਾਨੀਆਂ ਨੇ ਮਿਲ ਕੇ ਮੈਨੂੰ, ਇੱਕ ਨੇ ਧੱਕਾ ਮਾਰਿਆ, ਇੱਕ ਨੇ ਵਾਲ ਫੜੇ, ਇੱਕ ਨੇ ਧੱਕਾ ਮਾਰਿਆ, ਨਾਲ ਇੱਕ ਧੱਕਾ ਮਾਰ ਕੇ ਗੁਰਦੁਆਰੇ ਤੋਂ ਬਾਹਰ ਕੱਢ ਦਿੱਤਾ ਕਿ ਤੂੰ ਇੱਥੇ ਨਾ ਆਇਆ ਕਰ, ਸੰਤ ਵਿਹਾਰ ਗੁਰਦੁਆਰੇ ਜਾਇਆ ਕਰ। ਇਹੀਓ ਇਹੀਓ ਮੇਰੀ ਮੈਂ ਕੰਪਲੇਂਟ ਪਾਈ ਡਿਵੀਜ਼ਨ ਵਨ ਪ੍ਰਸ਼ਾਸਨ ਦੇ ਅੰਦਰ, ਲੇਕਿਨ ਹਾਲੇ ਤੱਕ ਪੰਦਰਾਂ ਦਿਨ ਹੋ ਗਏ, ਮੇਰੀ ਕੋਈ ਸੁਣਵਾਈ ਨਹੀਂ ਹੁੰਦੀ ਪਈ ਉੱਥੇ। ਮੇਰੀ ਸੰਗਤ ਦੇ ਅੱਗੇ ਇਹੋ ਬੇਨਤੀ ਹੈ ਕਿ ਮੇਰੀ ਮੇਰੀ ਇਹ ਸੁਣਵਾਈ ਹੋਵੇ, ਪਾਠੀ ਸਿੰਘ ਜੀ ਨੂੰ ਸਹੀ ਇਨਸਾਫ ਮਿਲੇ, ਉਹਨਾਂ ਦੀ ਹਾਲੇ ਕੋਈ ਗਲਤੀ ਨਹੀਂ ਹੈਗੀ। ਅਤੇ ਇਹ ਜਿਹੜੀ ਕਮੇਟੀ ਹੈਗੀ, ਇਹਨਾਂ ਨੂੰ ਜੋ ਬਿਨਾਂ ਰੀਜ਼ਨ ਤੋਂ ਸੰਗਤ ਨੂੰ ਤੰਗ ਕਰਦੀ ਹੈ, ਗਾਲੀ ਗਲੋਚ ਕਰਦੀਆਂ ਲੇਡੀਜ਼ ਉੱਥੇ, ਜੈਂਟਸ ਹੈਗੇ ਨੇ, ਜੈਂਟਸ ਮਿਲ ਕੇ ਜੈਂਟਸ ਮਿਲ ਕੇ ਸੰਗਤ ਨੂੰ ਤੰਗ ਕਰਦੇ ਨੇ। ਉੱਥੇ ਦੋ ਤਿੰਨ ਜੈਂਟਸ ਹੈਗੇ ਜੋ ਮਿਲ ਕੇ ਸੰਗਤ ਨੂੰ ਤੰਗ ਕਰਦੇ ਨੇ। ਇਹ ਪੰਜ ਜਣਿਆਂ ਨੂੰ ਉੱਥੋਂ ਦੀ ਕੱਢਿਆ ਜਾਏ, ਸਾਨੂੰ ਇਨਸਾਫ ਦਿਲਾਇਆ ਜਾਏ, ਨਾਲ ਉੱਥੇ ਦਾ ਮਾਹੌਲ ਨਾ ਖਰਾਬ ਹੋਏ। ਸਾਰੀ ਸੰਗਤ ਵੀ ਇਹੀਓ ਕਹਿੰਦੀ ਉੱਥੇ ਦਾ ਮਾਹੌਲ ਨਾ ਖਰਾਬ ਹੋਏ। ਦੋ ਸੌ, ਡੇਢ ਸੌ, ਦੋ ਸੌ ਬੰਦਾ ਇੱਕ ਤਰਫ ਹੈਗਾ, ਚਾਰ ਪੰਜ ਜਣੇ ਇੱਕ ਤਰਫ ਹੈਗੇ ਨੇ ਜੋ ਉੱਥੇ ਦਾ ਮਾਹੌਲ ਖਰਾਬ ਕਰਦੇ ਪਏ ਨੇ। ਅਸੀਂ ਇਹੀਓ ਇਹੀਓ ਚਾਹੁੰਦੇ ਕਿ ਸਾਨੂੰ ਇਨਸਾਫ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ ਪਹੁੰਚੇ ਹੋਏ ਹਾਂ ਜਲੰਧਰ ਸ਼ਹਿਰ ਪੁਲਿਸ ਕਮਿਸ਼ਨਰ ਸਾਹਿਬ ਦੇ ਕੋਲ। ਇੱਥੇ ਇੱਕ ਜਲੰਧਰ ਬਾਈਪਾਸ ਦੇ ਉੱਪਰ ਵੇਰਕਾ ਪਲਾਂਟ ਦੇ ਕੋਲ ਨਵਜੋਤੀ ਕਲੋਨੀ ਹੈ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਇੱਕ ਗੁਰਦੁਆਰਾ ਸਾਹਿਬ ਸਥਾਪਿਤ ਆ ਘੱਟੋ ਘੱਟ ਵੀਹ ਸਾਲ ਤੋਂ। ਉੱਥੇ ਥੋੜ੍ਹੇ ਹੀ ਸਮੇਂ ਤੋਂ ਇੱਕ ਆਪ ਆਪੋ ਬਣੀ ਪ੍ਰਧਾਨ ਤੇ ਉਹਦੀਆਂ ਕੁਝ ਸਾਥੀਆਂ ਜਿਹੜੀਆਂ ਆਏ ਦਿਨ ਗੁੰਡਾਗਰਦੀ ਸੰਗਤ ਨਾਲ ਕਰਦੇ ਆ ਰਹੇ ਨੇ। ਹੁਣ ਇੱਥੋਂ ਤੱਕ ਕਿ ਜਿਹੜੀ ਆਮ ਸੰਗਤ ਆ, ਉਹਨਾਂ ਦੀ ਗੁੰਡਾਗਰਦੀ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ ਹੈ। ਪਿਛਲੇ ਸਮੇਂ ਦੇ ਦੌਰਾਨ ਗ੍ਰੰਥੀ ਸਿੰਘ ਨੇ ਉਸ ਪ੍ਰਧਾਨ ਦੇ ਘਰੇ ਕੋਈ ਫੰਕਸ਼ਨ ਸੀ ਤੇ ਉੱਥੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਸੀ ਤੇ ਨਾਲ ਹੀ ਉਹ ਜਿਹੜੀ ਆ ਬੀਬੀ ਆਪਣੇ ਘਰੇ ਕੋਈ ਮੀਟ ਨੂੰ ਤੜਕਾ ਲਾ ਰਹੀ ਸੀ ਤੇ ਗ੍ਰੰਥੀ ਸਿੰਘ ਨੇ ਉਹਨੂੰ ਆਖਿਆ ਕਿ ਮੇਰੀ ਭੈਣ, ਇਹ ਜਿਹੜਾ ਕੰਮ ਬਿਲਕੁਲ ਗੁਰਮਰਿਆਦਾ ਦੇ ਉਲਟ ਆ, ਤੁਸੀਂ ਪ੍ਰੋਗਰਾਮ ਤੋਂ ਬਾਅਦ ਇਹ ਕੰਮ ਕਰਨਾ ਤੇ ਕਰ ਲਿਓ, ਫਿਲਹਾਲ ਗੁਰੂ ਸਾਹਿਬ ਘਰ ਨੇ, ਕੰਮ ਨਾ ਕਰੋ। ਉਸ ਬੀਬੀ ਨੇ ਖੁੰਦਕ ਰੱਖੀ ਇਸ ਇਨਸਾਨ ਦੇ ਨਾਲ, ਇਸ ਗ੍ਰੰਥੀ ਸਿੰਘ ਦੇ ਨਾਲ, ਤੇ ਆਖਿਆ ਵੀ ਤੂੰ ਆਪਣਾ ਜੁੱਲੀ ਬਿਸਤਰਾ ਬੰਨ੍ਹ ਤੇ ਚੱਲ ਬਾਹਰ, ਸਾਡੇ ਕੋਲ ਗ੍ਰੰਥੀ ਸਿੰਘ ਹੋਰ ਬੜੇ ਨੇ। ਜਦੋਂ ਸੰਗਤ ਨੇ ਪੁੱਛਿਆ ਕਿ ਬਿਨਾਂ ਕਾਰਨ ਤੋਂ ਤੁਸੀਂ ਇਹਨੂੰ ਸਿੰਘ ਸਾਹਿਬ ਨੂੰ ਕਿਉਂ ਬਾਹਰ ਕੱਢ ਰਹੇ ਹੋ? ਤਾਂ ਉਹਨਾਂ ਵਿੱਚੋਂ ਇੱਕ ਬੀਬੀ ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦੀ ਸੀ, ਜਿਹਨੂੰ ਵਾਲਾਂ ਤੋਂ ਫੜ ਕੇ ਘੜੀਸ ਕੇ ਉਸ ਪ੍ਰਧਾਨ ਨੇ, ਉਹਦੇ ਗੁੰਡਿਆਂ ਨੇ ਉਹਨੂੰ ਕੁੱਟਿਆ। ਅੱਜ ਚਾਰ ਦਿਨ ਹੋ ਗਈ ਆ, ਉਹ ਭੈਣ ਨਾ ਤਾਂ ਘਰ ਲੱਭਦੀ ਪਈ ਆ ਕਿਤੇ ਉਹ, ਤੇ ਨਾ ਹੀ ਕਿਤੇ ਉਹ ਮਤਲਬ ਜਿਹੜੀ ਆ ਉਹ ਗੁਰਦੁਆਰਾ ਸਾਹਿਬ ਆ ਰਹੀ ਆ। ਇੰਨੀ ਡਿਪਰੈਸ਼ਨ ਦੇ ਵਿੱਚ ਆ ਤੇ ਸ਼ਰਮਸਾਰ ਹੋ ਰਹੀ ਆ, ਕਲੋਨੀ ਵਾਲਿਆਂ ਦੇ ਸਾਹਮਣੇ ਵੀ ਨਹੀਂ ਆ ਰਹੀ। ਉਸ ਤੋਂ ਬਾਅਦ ਮੇਰੇ ਨਾਲ ਭੈਣ ਜੀ ਖੜੇ, ਜਗਦੀਪ ਕੌਰ ਜੀ। ਇਹਨਾਂ ਨੇ ਉਸ ਭੈਣ ਦੀ ਆਵਾਜ਼ ਦੇ ਵਿੱਚ ਆਵਾਜ਼ ਮਿਲਾਉਂਦਿਆਂ ਹੋਇਆ ਸੱਚ ਦੀ ਆਵਾਜ਼ ਤੇ ਪਹਿਰਾ ਦਿੱਤਾ ਤੇ ਇਹਨਾਂ ਨੇ ਆਵਾਜ਼ ਚੱਕੀ ਤੇ ਇਹਨਾਂ ਨੂੰ ਧਮਕੀਆਂ ਦੇ ਰਹੇ ਤੇ ਜਾਤੀ ਸੂਚਕ ਸ਼ਬਦ ਇਹਨਾਂ ਨੂੰ ਬੋਲੇ ਆ, ਹੋਰ ਭੈਣਾਂ ਨੇ ਵੀ ਬੋਲੇ ਆ। ਸੋ ਮੈਂ ਇੱਕ ਭੈਣ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੇਰੀ ਭੈਣ ਪ੍ਰਧਾਨ ਸਾਹਿਬ, ਤੁਸੀਂ ਬਜ਼ੁਰਗ ਹੋ, ਮੇਰੀ ਵੱਡੀ ਮਾਂ ਦੇ ਸਮਾਨ ਹੋ, ਇਸ ਕਰਕੇ ਤੁਹਾਨੂੰ ਆਪਾਂ ਇੱਜ਼ਤ ਨਾਲ ਤੁਹਾਨੂੰ ਲਫ਼ਜ਼ ਮੈਂ ਬੋਲਾਂਗੇ ਤੁਹਾਨੂੰ, ਪਰ ਇਹ ਗੁੰਡਾਗਰਦੀ ਜਿਹੜੀ ਆ ਨਾ, ਇਹ ਬੰਦ ਕਰ ਦਿਓ। ਪ੍ਰਧਾਨਗੀ ਤੁਹਾਡੇ ਵੱਸ ਦੀ ਗੇਮ ਨਹੀਂ। ਆਪਣੀ ਉਮਰ ਦਾ ਤਕਾਜ਼ਾ ਵੇਖੋ ਤੇ ਆਪਣੀਆਂ ਹਰਕਤਾਂ ਵੇਖੋ ਤੁਸੀਂ। ਇਹ ਤਾਂ ਸ਼ੁਕਰ ਕਰੋ ਉਸ ਨਿਰੰਕਾਰ ਦਾ ਕਿ ਤੁਸੀਂ ਇੱਕ ਲੇਡੀ ਹੋ, ਸਾਡੀ ਮਾਂ ਦੇ ਬਰਾਬਰ ਹੋ। ਤੁਹਾਡੀ ਜਗ੍ਹਾ ਤੇ ਕੋਈ ਭਰਾ ਹੁੰਦਾ, ਸਰਦਾਰ ਹੁੰਦਾ ਜਾਂ ਕੋਈ ਹੋਰ ਕੋਈ ਇਨਸਾਨ ਹੁੰਦਾ ਨਾ, ਤਾਂ ਉਹਨੂੰ ਆਪਾਂ ਝੱਟ ਰੋਟੀਆਂ ਪਟੱਕ ਦਾਲ ਵਾਲਾ ਉਹਦੇ ਨਾਲ ਕੰਮ ਕਰਨਾ ਸੀ, ਠੀਕ ਹੈ? ਪਰ ਆਪਾਂ ਤੁਹਾਨੂੰ ਕੁਝ ਕਹਿ ਵੀ ਨਹੀਂ ਸਕਦੇ। ਤੁਸੀਂ ਪ੍ਰਧਾਨਗੀ ਦੇ ਬਿਲਕੁਲ ਲਾਇਕ ਨਹੀਂ ਹੋ, ਨਾ ਹੀ ਤੁਹਾਨੂੰ ਇਹ ਪ੍ਰਧਾਨਗੀ ਦੀ ਹੁਣ ਅਹੁਦੇ ਤੇ ਰਹਿਣਾ ਚਾਹੀਦਾ। ਸੰਗਤ ਤਾਂ ਦੇਖੋ, ਪੰਜ ਕਲੋਨੀਆਂ ਦੀ ਸੰਗਤ ਸਾਡੇ ਨਾਲ ਇਕੱਠੀ ਹੋਈ ਆ ਜੀ। ਜਿੱਥੋਂ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਗੱਲ ਆ, ਕੱਲ੍ਹ ਸਿੰਘ ਸਾਹਿਬ ਹੁਣਾਂ ਨੂੰ ਉੱਥੇ ਗਏ ਸੀ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ, ਇਹ ਸਾਰੀ ਸੰਗਤ ਉਹਨਾਂ ਦੇ ਧਿਆਨ ਚ ਲਾਤਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਿਆਨ ਦੇ ਵਿੱਚ ਲਾਤਾ ਹੈ। ਜਿੰਨੀਆਂ ਸਮਾਜ ਦੀਆਂ ਐਸਜੀਪੀਸੀ ਜਥੇਬੰਦੀਆਂ ਨੇ ਸਾਂ ਧਾਰਮਿਕ ਲੈਵਲ ਦੀਆਂ, ਚਾਹੇ ਵਾਲਮੀਕ ਸਮਾਜ ਤੋਂ ਮੇਰੇ ਨਾਲ ਸਚਿਨ ਜੀ ਨੇ, ਸਰਦਾਰ ਬਲਬੀਰ ਸਿੰਘ ਚੀਮਾ ਸਾਹਿਬ, ਨਿਹੰਗ ਸਿੰਘ ਜਥੇਬੰਦੀਆਂ ਦੇ ਆ, ਜੇ ਇਹਨਾਂ ਨੇ ਉੱਥੇ ਸਿੰਘ ਭੇਜੇ ਆ ਗੁਰਦੁਆਰਾ ਸਾਹਿਬ ਦੇ ਵਿੱਚ, ਉਹਨਾਂ ਨੂੰ ਕਹਿੰਦੀ ਹੈ ਵਿਕਾਊ ਨਿਹੰਗ ਸਿੰਘ ਅਤੇ ਘੱਗਰੀਆਂ ਵਾਲੇ ਆ। ਮਾਤਾ ਜੀ, ਥੋੜ੍ਹੀ ਆਪਣੀ ਜ਼ਬਾਨ ਨੂੰ ਲਗਾਮ ਦਿਓ। ਇਸ ਤੋਂ ਪਹਿਲਾਂ ਕਿ ਧਾਰਮਿਕ ਭਾਵਨਾਵਾਂ ਜਿਹੜੀਆਂ ਉਹ ਸਾਡੇ ਲੋਕਾਂ ਦੀਆਂ ਭੜਕ ਜਾਣ ਤੇ ਤੁਹਾਨੂੰ ਉਹਦਾ ਖਮਿਆਜਾ ਭੁਗਤਣਾ ਪਵੇ। ਥੋੜ੍ਹਾ ਜਿਹਾ ਆਪਣੀ ਉਮਰ ਵੱਲ ਵੇਖ ਲਓ। ਜੇਲ੍ਹ 'ਚ ਰੋਟੀਆਂ ਨਹੀਂ ਖਾਧੀਆਂ ਜਾਣੀਆਂ, ਤੁਹਾਡੇ ਦੰਦ ਪਹਿਲਾਂ ਹੈ ਨਹੀਂ ਆ, ਨਕਲੀ ਲਵਾਇਆ ਤੁਸੀਂ, ਇਹ ਇਹ ਸਮਝ ਲਓ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਗੁਰਦੁਆਰਾ ਸਾਹਿਬ ਨੂੰ ਕੱਲ੍ਹ ਉੱਥੇ ਗ੍ਰੰਥੀ ਸਿੰਘ ਨੂੰ ਜ਼ਬਰਦਸਤੀ ਥੜੇ ਤੋਂ ਉਤਾਰਤਾ ਵੀ ਤੂੰ ਕੀਰਤਨ ਨਹੀਂ ਕਰਨਾ। ਅੱਜ ਚਾਬੀਆਂ ਖੋਲ੍ਹ ਕੇ ਉਹਦੇ ਬੱਚੇ ਵਿਚਾਰੇ ਸਵੇਰ ਦੇ ਸੜਕ ਦੇ ਬਾਹਰ ਆ, ਠੀਕ ਹੈ? ਉਹ ਕਿੱਥੇ ਰਾਤ ਨੂੰ ਲੈ ਕੇ ਜਾਊਗਾ? ਉਹਦੀਆਂ ਚਾਬੀਆਂ ਵੀ ਨੇ ਰੱਖ ਲਈਆਂ ਨੇ। ਇਸ ਕਰਕੇ ਮੈਂ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਭੈਣ ਭਰਾ ਵੱਧ ਤੋਂ ਵੱਧ ਇਸ ਮਸਲੇ ਦੇ ਵਿੱਚ ਆਪਣੀ ਆਵਾਜ਼ ਬੁਲੰਦ ਕਰੋ ਤੇ ਇਹੋ ਜਿਹੇ ਹੰਕਾਰੀ ਪ੍ਰਧਾਨਾਂ ਕਰਕੇ ਹੀ ਸਿੱਖੀ ਦਾ ਬੇੜਾ ਗਰਕ ਹੋ ਰਿਹਾ ਤੇ ਇਹੋ ਜਿਹੇ ਗ੍ਰੰਥੀ ਸਿੰਘ, ਰਾਗੀ ਸਿੰਘ ਜਿਹੜੇ ਆ ਉਹ ਇਸ ਕੰਮ ਤੋਂ ਕਿਨਾਰਾ ਕਰ ਰਹੇ ਆ, ਤੇ ਤਾਂ ਹੀ ਤਾਂ ਦੂਜੇ ਧਰਮਾਂ ਦੀ ਆੜ ਦੇ ਵਿੱਚ ਸਾਡੇ ਲੋਕ ਜਿਹੜੇ ਆ ਉਹ ਧਰਮ ਨੂੰ ਛੱਡ ਰਹੇ ਆ। ਇਸ ਕਰਕੇ ਇਹਨਾਂ ਚੀਜ਼ਾਂ ਨੂੰ, ਹਰਕਤਾਂ ਨੂੰ ਆਪਾਂ ਸੁਧਾਰੀਏ। ਬਾਕੀ ਜਿਹੜਾ ਵਾ ਆਪਣੇ ਲਫ਼ਜ਼ ਜਿਹੜੇ ਆ ਉਹ ਸਚਿਨ ਜੀ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮਰਜੀਤ ਕੌਰ ਬੋਲ ਰਹੀ ਹਾਂ। ਵੈਸੇ ਮੈਨੂੰ ਉੱਥੇ ਸਾਰੇ ਸਵੀਟੀ ਨਾਮ ਤੋਂ ਜ਼ਿਆਦਾ ਜਾਣਦੇ ਨੇ। ਫਿਲਹਾਲ ਮੈਂ ਇਸ ਟਾਈਮ 'ਤੇ ਜਲੰਧਰ 'ਚ ਨਹੀਂ ਹੈਗੀ, ਮੈਂ ਬਾਹਰ ਹਾਂ ਜਲੰਧਰ ਤੋਂ। ਅਤੇ ਮੈਨੂੰ ਆਪਣੇ ਭੈਣਾਂ ਭਰਾਵਾਂ ਭੈਣਾਂ ਭਰਾਵਾਂ ਰਾਹੀਂ, ਜਿਹੜਾ ਜੋ ਕਿ ਗੁਰਦੁਆਰੇ ਆਉਣ ਵਾਲੀ ਰੋਜ਼ ਦੀ ਸੰਗਤ ਆ, ਉਹਨਾਂ ਤੋਂ ਪਤਾ ਚੱਲਿਆ ਸੀਗਾ ਕਿ ਕਾਰਵਾਈ ਕਿਹੜੀ ਹੋ ਰਹੀ ਹੈ, ਕਿਹੜੀ ਨਹੀਂ ਹੋ ਰਹੀ। ਅਤੇ ਮੈਨੂੰ ਜੋ ਪਤਾ ਲੱਗਿਆ ਉਸ ਚੀਜ਼ ਤੋਂ ਮੈਂ ਬੜੀ ਆਹਤ ਹੈਗੀ ਹਾਂ। ਮੈਂ ਮੈਨੂੰ ਬੜਾ ਇਹ ਦੁੱਖ ਹੋਇਆ ਸੁਣ ਕੇ ਕਿ ਇਸ ਤਰ੍ਹਾਂ ਇਹ ਕਮੇਟੀ ਮੈਂਬਰ ਜਿਹੜੇ ਵੀ ਨੇ, ਥੋੜ੍ਹੇ ਜਿਹੇ ਦੋ ਚਾਰ ਜਿਹੜੇ ਵੀ ਨੇ, ਉਹ ਇਸ ਤਰ੍ਹਾਂ ਇਸ ਤਰ੍ਹਾਂ ਗੁਰੂ ਸਿੰਘ ਸਾਹਿਬਾਨ ਨੂੰ ਤਾਂ ਆਪਣੇ ਜਿਹੜੇ ਵੀ ਉੱਥੇ ਭਾਈ ਜੀ ਸੇਵਾ ਕਰਦੇ ਨੇ, ਉਹਨਾਂ ਨੂੰ ਤੰਗ ਕੀਤਾ ਜਾ ਰਿਹਾ ਹੈ। ਇਹ ਅੱਜ ਦਾ ਨਹੀਂ ਹੋ ਰਿਹਾ ਜੀ, ਇਹ ਕਾਫੀ ਟਾਈਮ ਤੋਂ ਹੋ ਰਿਹਾ ਹੈ। ਇਹ ਇਹਨਾਂ ਨੇ ਮਿਸਬਿਹੇਵ ਮੇਰੇ ਨਾਲ ਵੀ ਕੀਤਾ ਹੋਇਆ, ਗਾਲੀ ਗਲੋਚ ਕੀਤੀ ਹੋਈ ਆ, ਮਤਲਬ ਕਿ ਕਰੈਕਟਰ ਤੱਕ ਵੀ ਗਏ ਹੋਏ ਨੇ। ਇਹ ਤੇਰ੍ਹਾਂ ਅਪ੍ਰੈਲ ਦੇ ਸ਼ੁਭ ਦਿਹਾੜੇ 'ਤੇ ਹੋਇਆ ਸੀਗਾ। ਮੈਨੂੰ ਉਹਨਾਂ ਨੇ ਕਿਹਾ ਸੀਗਾ ਕਿ ਕਾਰਵਾਈ ਕਰੋ, ਪਰ ਮੈਂ ਨਹੀਂ ਕੀਤੀ। ਪਰ ਚਲੋ ਹੁਣ ਇਹ ਜਿਹੜਾ ਵੀ ਕੰਮ ਹੈਗਾ ਆ, ਇਹ ਕਿਸੇ ਨਾ ਕਿਸੇ ਤਰੀਕੇ ਨਾਲ ਤੁਹਾਡੇ ਅੱਗੇ ਮੇਰੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਗੁਰੂ ਘਰ ਨੂੰ ਬਚਾਇਆ ਜਾਵੇ। ਇਹਨਾਂ ਜੋ ਵੀ ਇਹ ਗਲਤ ਕੰਮ ਹੋ ਰਹੇ ਨੇ, ਇਹ ਰੋਕੇ ਜਾਣ ਉੱਥੋਂ, ਕਿਉਂਕਿ ਇਹ ਕਹਿੰਦੇ ਨੇ ਕਿ ਅੰਮ੍ਰਿਤਧਾਰੀ ਸੇਵਾ ਕਰ ਸਕਦਾ ਆ, ਬਿਨਾਂ ਅੰਮ੍ਰਿਤਧਾਰ ਤੋਂ ਸੇਵਾ ਨਹੀਂ ਹੋ ਸਕਦੀ। ਇਹ ਤਾਂ ਕਿਸੇ 'ਚ ਨਹੀਂ ਲਿਖਿਆ ਹੋਇਆ ਕਿ ਅੰਮ੍ਰਿਤਧਾਰੀ ਸੇਵਾ ਕਰ ਸਕਦਾ। ਅਗਰ ਕਿਸੇ ਦੀ ਇੱਛਾ ਹੋ ਰਹੀ ਹੈ ਕਿ ਅਗਰ ਉਹ ਸੇਵਾ ਕਰਨਾ ਚਾਹੁੰਦਾ ਆ ਜਾਂ ਚਾਹੁੰਦੀ ਹੈ, ਉਹ ਕਰੇ, ਆਪਣਾ ਸੇਵਾ ਕਰੇ। ਪਰ ਇਹਨਾਂ ਨੇ ਜਿਹੜੇ ਵੀ ਮੈਂਬਰ ਨੇ, ਇਹਨਾਂ ਨੇ ਬਹੁਤ ਹੀ ਕੰਮ ਖਿਲਾਫ ਕਰਕੇ ਕੀਤਾ ਹੋਇਆ ਕਿ ਸੇਵਾ ਨਹੀਂ ਕਰਨੀ, ਜਾਂ ਕਿਸ ਤਰ੍ਹਾਂ ਜਾਂ ਕਿਸ ਤਰ੍ਹਾਂ। ਅਤੇ ਇਹ ਉੱਥੇ ਇੰਨਾ ਤੰਗ ਕਰਦੇ ਨੇ ਕਿ ਗੁੰਡਾਗਰਦੀ 'ਤੇ ਉਤਰ ਆਏ ਨੇ। ਕਿਸੇ ਨੂੰ ਵੀ ਇਹ ਕੁਛ ਵੀ ਕਹਿ ਸਕਦੇ ਨੇ, ਇਹਨਾਂ ਦੀ ਇੰਨੀ ਹਿੰਮਤ ਵੱਧ ਚੁੱਕੀ ਹੈ। ਅਤੇ ਮੇਰੀ ਆਪ ਜੀ ਦੇ ਅੱਗੇ, ਸਿੰਘ ਸਾਹਿਬਾਨ ਦੇ ਅੱਗੇ, ਐਸ ਜੀ ਪੀ ਸੀ ਦੇ ਅੱਗੇ, ਸ ਜੋ ਵੀ ਇਸ ਚੀਜ਼ ਤੋਂ ਉਹ ਇਹਨਾਂ ਭਾਈ ਜੀ ਦਾ ਸਾਥ ਦੇ ਰਹੇ ਨੇ, ਉਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਗੁਰੂ ਘਰ ਦੀ ਮਰਿਆਦਾ ਨੂੰ ਨਾ ਭੰਗ ਕਰ ਕੀਤਾ ਜਾਵੇ ਅਤੇ ਇਸ ਗੁਰੂ ਘਰ ਦੀ ਮਰਿਆਦਾ ਦੇ ਨਾਲ ਜੋ ਵੀ ਚੱਲਦਾ ਆ, ਉਹਨਾਂ ਨੂੰ ਉਹਨਾਂ ਨੂੰ ਆਉਣ ਦੀ ਇਜਾਜ਼ਤ ਦਿੱਤੀ ਜਾਵੇ ਜਾਂ ਉਹਨਾਂ ਦਾ ਨਾਲ ਉਹਨਾਂ ਭਾਈ ਜੀ ਦਾ ਸਾਥ ਦਿੱਤਾ ਜਾਵੇ। ਬਹੁਤ ਹੀ ਉਮੀਦਾਂ ਦੇ ਨਾਲ ਮੈਂ ਤੁਹਾਡੇ ਅੱਗੇ ਇਹ ਅਰਦਾਸ ਲੈ ਕੇ ਆ ਰਹੀ ਹਾਂ, ਆਪਣੀ ਫਰਿਆਦ ਲੈ ਕੇ ਆ ਰਹੀ ਹਾਂ ਕਿ ਇਹਨਾਂ ਤੋਂ ਇਸ ਗੁਰੂ ਘਰ ਨੂੰ ਬਚਾਇਆ ਜਾਵੇ, ਗੁਰੂ ਘਰ ਦੀ ਮਾਨ ਮਰਿਆਦਾ ਨੂੰ ਨਾ ਖੰਡਿਤ ਹੋਣ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀਆਂ ਚਾਬੀਆਂ ਜੋ ਵੀ ਤੁਹਾਡੇ ਕੋਲ ਹੈ, ਉਹ ਸਾਰਾ ਜਿਹੜਾ ਵਾ ਉਹ ਨਵੀਂ ਕਮੇਟੀ ਦੇ ਜਿਹੜਾ ਵਾ ਸਨਮੁਖ ਕਰ ਦਿੱਤਾ ਜਾਵੇ। ਉਹ ਇਹਨਾਂ ਨੂੰ ਸਪੁਰਦਾਰੀ ਦੇ ਦਿੱਤੀ ਜਾਵੇ। ਨਵੀਂ ਕਮੇਟੀ ਨਿਯੁਕਤ ਕਰ ਦਿੱਤੀ ਆ। ਪਿਛਲੀ ਕਮੇਟੀ ਜਿਹੜੀ ਆ, ਸਾਰੇ ਮੈਂਬਰ ਉਹਦੇ ਰੱਦ ਕਰ ਦਿੱਤੇ ਗਏ ਆ। ਨਵੀਂ ਕਮੇਟੀ ਜਿਹੜੀ ਆ ਨਿਯੁਕਤ ਹੋ ਗਈ ਆ ਔਰ ਉਹ ਵੀ ਸੰਗਤ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ, ਜੋ ਸੰਗਤ ਨੇ ਫੈਸਲਾ ਸੁਣਾਇਆ, ਸੰਗਤ ਦੇ ਬਚਨਾਂ ਦੇ ਉੱਤੇ ਫੁੱਲ ਚਾੜ੍ਹੇ ਗਏ ਆ। ਸੋ ਜਿਹੜਾ ਇਸ ਕਮੇਟੀ ਦੇ ਵਿੱਚ ਇਸ ਗੁਰੂ ਘਰ ਦੇ ਚੱਲ ਰਹੇ ਕੰਮ ਦੇ ਵਿੱਚ ਦਖਲਅੰਦਾਜ਼ੀ ਕਰੂਗਾ, ਪ੍ਰਬੰਧ ਚਲਾਉਣਾ ਹੁੰਦਾ ਗੁਰੂ ਘਰ ਦਾ ਕਮੇਟੀ ਨੇ, ਕੋਈ ਇੱਥੇ ਆਪ ਮੁਹਾਰੀਆਂ ਨਹੀਂ ਕਰਨੀਆਂ ਹੁੰਦੀਆਂ, ਆਪ ਹੁਦਰੀਆਂ ਨਹੀਂ ਕਰਨੀਆਂ ਹੁੰਦੀਆਂ ਕਿ ਬਿਲਡਿੰਗ ਤਿਆਰ ਕਰ ਲਈ ਆ।
ਹੈਗੇ ਨਾ ਇਹੋ ਜਿਹੇ ਬੜੇ ਵੇਖੇ ਆ। ਮੈਂ ਕਹਿੰਦੀ, ਮੈਂ ਆਖਿਆ, ਮੈਂ ਕਿਹਾ ਤੈਨੂੰ ਅਕਾਲ ਤਖਤ ਕਰਾ ਦਿੰਦੀ ਆ ਤੇਰਾ ਨਾਂ ਰਜਿਸਟਰੀ, ਤੇ ਇਹ ਬਾਬੇ ਦੇ ਨਾਂ ਮੈਂ ਗੁਰਦੁਆਰਾ ਰਜਿਸਟਰੀ ਕਰਾ ਦਿੰਦੀ ਆ, ਫਿਕਰ ਨਾ ਕਰ, ਆ ਜਾ ਤੂੰ ਰਜਿਸਟਰੀ ਮੇਰੀ। ਜਿਹਦੀ ਜਾਤ ਦੀ ਕੋੜ ਕਿੱਲੀ ਸਤੀਰਾਂ ਨੂੰ ਜੱਫੀਆਂ ਪਾਉਂਦੀਆਂ ਫਿਰਦੀਆਂ ਜੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਮੈਂ
ਇਹ ਫਿਰ ਜਾਤੀਵਾਦ ਤੇ ਟਿੱਪਣੀ ਹੋ ਗਈ, ਜਾਤੀਵਾਦ ਤੇ
ਜਾਤੀ ਵਾਦ ਤੇ ਹੈ ਹੀ, ਜਾਤੀ ਕੋੜ ਕੇ ਲਿਸਟ ਤੇਰੇ ਤੇ ਤੂੰ ਹੀ ਪਾਉਂਦੀ ਆ। ਤੂੰ ਮੋਨਿਕਾ ਨੂੰ ਲੈ ਕੇ ਆਈ ਆ। ਜਿਹੜੀ ਸੰਗਤ ਇੱਥੇ ਇੰਨੀ ਸੇਵਾ ਕਰਦੀ ਹੈ, ਇੰਨੀ ਇੰਨੀ ਸੰਗਤ ਜੁੜੀ ਹੋਈ, ਕਿਸੇ ਵਿੱਚ ਦੱਸੋ ਕੋਈ ਗਲਤੀ ਸੀ?
ਮੈਂ ਤਾਂ ਲੈ ਕੇ ਨਹੀਂ ਆਈ।
ਸਾਰੀ ਸੰਗਤ।
ਮੈਂ ਮੋਨਿਕਾ ਨੂੰ ਲੈ ਕੇ ਆਈ ਹਾਂ, ਮੋਨਿਕਾ ਤਾਂ ਆਪਣੇ ਆਪ ਹੁੰਦੀ।